ਆ ਉਹ?
ਉਹ ਇੱਕ ਸੌਫਟ ਟੌਏ ਹੁੰਦਾ, ਉਹਦਾ ਨਾਮ ਹੈਗਾ ਸਕੁਇਸ਼ੀ।
ਅੱਛਾ, ਟੌਏ ਲੈਣਾ ਹੈ। ਕੌਫੀ ਬਣਾਉਣ ਵਾਲੀਆਂ ਮਸ਼ੀਨਾਂ ਦੇਖੋ। ਆਹ ਦੇਖੋ, ਵਾਟਰ ਕੂਲਰ ਜਿਹਾ ਦੇਖੋ। ਆ ਰੀਲਾਂ। ਅਮਨ, ਆਹ ਕੀ ਆ? ਸਿਆਹੀ ਆ ਕਲਰ ਵਾਲੀਆਂ ਹਨਾ? ਪ੍ਰਿੰਟਡ।
ਆਇਲ ਪੇਸਟਲ ਕਲਰ ਹੁੰਦੇ ਆ।
ਅੱਛਾ, ਉਹੀ।
ਗਲਿਟਰ ਵਾਲੇ ਆਇਲ ਪੇਸਟਲ ਕਲਰ ਆ। ਇਹ ਜਿੱਦਾਂ ਆਰਟ ਲਈ ਪੇਂਟਿੰਗ ਆ, ਉਹਦੇ ਪੇਂਟਿੰਗ ਬ੍ਰਸ਼ਸ ਵਗੈਰਾ।
ਪੇਂਟਿੰਗ ਕਰਨ ਲਈ ਕਲਰ ਆ। ਬਹੁਤ ਵੱਡਾ ਸਟੋਰ ਆ ਵੀ, ਆ ਵੀ ਘਰੇ ਰੱਖਣ ਲਈ, ਬਹਿਣ ਲਈ। ਜੇ ਤੁਸੀਂ ਬੈਕ ਯਾਰਡ ਪਾਰਕ ਪੂਰਕ 'ਚ ਰੱਖਣਾ ਨਾ ਸੈੱਟ ਆ, ਕਿੰਨਾ ਸੋਹਣਾ। 1000 ਡਾਲਰ ਦਾ ਹੀ ਆ, 988 ਦਾ ਸਾਰਾ ਹੀ। ਬੱਚਿਆਂ ਦੇ ਖਿਡੌਣੇ ਖਿਡੌਣੇ ਹੀ ਆ ਇੱਥੇ ਤਾਂ ਸਾਰੇ ਇੱਧਰ। ਡੋਲ ਆ ਨਿਆਣਿਆਂ ਦੀਆਂ। ਅਮਨ ਨੇ ਲੈਣਾ ਕੁਛ ਇੱਥੋਂ, ਤਾਂ ਕਰਕੇ ਇੱਧਰ ਆਏ ਆ। ਅਮਨ, ਆਇਆ ਨਹੀਂ ਪਸੰਦ ਕੋਈ ਹਜੇ? ਸਕੂਸ਼ੀ ਸ਼ਮ ਲੱਭਿਆ ਨੀ ਤੈਨੂੰ? ਸਕੂਸ਼ੀ ਕੀ ਉਹਦਾ ਨਾਂ ਹੈ? ਆ ਯੂਨੀਕੋਰਨ ਉਹੀ ਆ ਨਾ?
ਹਾਂਜੀ, ਇਹ ਯੂਨੀਕੋਰਨ।
ਸ਼ਾਰਕ।
ਛੋਟੇ ਬੱਚਿਆਂ ਦੇ ਬਹਿਣ ਲਈ, ਛੋਟੇ ਬੱਚਿਆਂ ਦੇ ਬਹਿ ਕੇ ਖੇਡਣ ਲਈ ਆ। ਬੜੇ ਸੌਫਟ ਆ ਬਈ ਇਹ। ਅਮਨ, ਕਿਹੜਾ ਇਹਨਾਂ ਚੋਂ? ਇਹਨਾਂ ਚੋਂ ਕਿਹੜਾ ਆ?
ਸਾਰੇ ਬਹੁਤ ਸੌਫਟ ਸੌਫਟ ਸਕੁਇਸ਼ੀ ਆ।
ਸੌਫਟ ਬਹੁਤ, ਮੈਂ ਦੇਖ ਲਿਆ, ਲੈ ਲਾ, ਲੈਣਾ।
ਪ੍ਰਿੰਗਲਸ ਖਾ ਰਿਹਾ ਆ। ਡੌਗੀ ਵਾਲਾ।
ਫਿਰ ਤੈਨੂੰ ਕਿਹੜਾ ਪਸੰਦ ਆ ਇਹਨਾਂ ਚੋਂ, ਲੈ ਲਾ ਤੂੰ।
ਮੈਂ ਹੈ ਨਾ ਦੇਖ ਰਹੀ ਹਾਂ, ਮੈਂ ਡੌਗ, ਅੱਛਾ, ਮੈਂ ਹੁਣ ਫਾਈਨਲ ਸਕੁਇਸ਼ੀ ਕਰ ਰਹੀ ਹਾਂ, ਪਤਾ ਨਹੀਂ। ਮੰਮਾ, ਆਪ ਪਿਕ ਅਪ ਕਰੀਂ। ਮੰਮਾ, ਪਿਕ ਅਪ ਕਰੀਂ।
ਕਿੰਨੇ ਡਿਜ਼ਾਈਨਾਂ ਦੇ ਆ ਬਈ। ਬੜਾ ਸਮਾਨ ਆ ਬਈ ਇੱਥੇ, ਦੇਖੋ। ਆਹ ਤਾਂ ਸਾਡੇ ਜੈ ਵਰਗਾ ਹੀ ਆ। ਬੜੀਆਂ ਵੀ ਆਈਟਮਾਂ ਇੱਥੇ। ਨਿਆਣਿਆਂ ਨੂੰ ਤਾਂ ਜੋ ਮਰਜ਼ੀ ਲੈ ਲੈ ਦੇਈ ਜਾਓ। ਦੇਖ ਤਾਂ ਚਲਾ ਕੇ, ਚਲਾ ਤਾਂ ਸਹੀ। ਨਹੀਂ ਡਿੱਗਦੀ। ਦੇਖ ਤਾਂ ਸਹੀ ਚਲਾ ਕੇ ਪੈਰ ਤੇ। ਨਹੀਂ ਲੈਣੀ ਸਾਈਕਲ?
ਇੰਨੀ ਛੋਟੀ ਹੈ ਸਾਈਕਲ।
ਸਾਈਕਲ ਹੀ ਇਹਨੂੰ ਲੈ ਦੇਣੀ ਸੀਗੀ, ਇਹ 200 ਡਾਲਰ ਦੀ ਆਉਂਦੀ ਆ, 298, 300 ਡਾਲਰ ਦੀ ਆ ਜਿੱਦਾਂ। ਉਹ ਫਿਰ ਕਹਿੰਦੀ ਮੈਂ ਚਲਾਉਣੀ ਨਹੀਂ ਹੈਗੀ, ਮੰਨਦੀ ਨਹੀਂ ਭਰਾਵੋ। ਅੱਗੇ ਵੀ ਉੱਥੇ ਇੰਡੀਆ ਵੀ ਘਰੇ ਪੰਜਾਬ 'ਚ ਵੀ ਇਹਨੂੰ ਲਿਆ ਕੇ ਦਿੱਤੀ ਸਾਈਕਲ ਹੀ, ਇਹਨੇ 10 ਪੈਰ ਨਹੀਂ ਤੋਰੀ, ਉੱਦਾਂ ਹੀ ਖੜ੍ਹੀ ਆ ਨਵੀਂ, ਉਹ ਚਲਾਈ ਹੀ ਨਹੀਂ ਇਹਨੇ। ਉਹ ਵੀ ਦੇਵਾਂਗੇ ਕਿਸੇ ਨੂੰ, ਪਰ ਉੱਦਾਂ ਹੀ ਖੜ੍ਹੀ ਆ ਉਹ ਵੀ। ਮਰਜ਼ੀ ਵੇ ਇਹਦੀ, ਆਪਾਂ ਤਾਂ ਉਹਨੂੰ ਕਿਹਾ ਸੀਗਾ ਵੀ ਲੈ ਲਾ। ਇਹਨਾਂ ਚੋਂ ਦੇਖ ਲਾ ਕੋਈ, ਇਹਨਾਂ ਚੋਂ ਦੇਖ ਲਾ ਸਾਈਕਲ ਹੀ ਛੋਟੀਆਂ ਚੋਂ, ਜੇ ਉਹ ਤੋਂ ਤੈਨੂੰ ਵੱਡੀਆਂ ਤੋਂ ਡਰ ਲੱਗਦਾ ਆ ਡਿੱਗਣ ਦਾ।
ਮੈਨੂੰ ਫਿਰ ਚਲਾਉਣੀ ਨਹੀਂ ਆਉਂਦੀ ਹੈਗੀ।
ਚਲਾਉਣੀ ਆ ਜਾਣੀ ਜਦ ਲਊਂਗੀ, ਚਲਾਉਂਗੀ ਫੇਰ ਹੀ ਆਊਗੀ। ਇੱਥੇ ਖੜੀ ਥੋੜੀ ਆ ਜਾਣੀ, ਤੂੰ ਘਰ ਆ ਦੇ ਇੱਥੇ।
ਮੈਂ ਲਈ ਸੀ ਫਿਰ ਮੈਂ ਚਲਾਈ ਨਹੀਂ ਸੀ।
ਆ ਫਿਰ ਚਲਾਈ ਚਾ ਚਲਾਉਣੀ ਨਹੀਂ ਫਿਰ ਡਰਦੀ ਆ ਨਾ ਤੂੰ ਚਲਾਉਣ ਲੱਗੀ। ਚੱਲ ਤੇਰੀ ਮਰਜ਼ੀ ਬਈ।
ਮੈਂ ਕੀਤਾ ਆਪਣਾ
ਇੱਕ ਆ ਮੰਨੇ ਲਿਆ ਸਕੂਸ਼ੀ, ਸੌਫਟ ਆ ਬਹੁਤ ਇਹ ਵੀ। ਹੁਣ ਇੱਕ ਕਹਿੰਦੀ ਮੈਂ ਡੋਲ ਲੈਣੀ ਆ। ਆਹ ਲਿਆ ਨੇ ਪਲੇਡੋ ਜਿਹਾ ਖੇਡਣ ਲਈ। ਹੁਣ ਡੋਲ ਲੈਣੀ ਨਹੀਂ ਤੂੰ ਕਹਿੰਦੀ ਲੈਣੀ ਆ? ਹੈਂ? ਨਹੀਂ, ਚੱਲ ਤੁਰ ਫਿਰ ਚੱਲੀਏ, ਫਿਰ ਜਾਣਾ ਵੀ ਆ। ਆਹ ਖਿਡੌਣਾ ਜਿਹਾ ਲਿਆ ਨੇ ਖੇਡਣ ਨੂੰ ਹੁਣ।
And Play-Doh.
ਪਲੇਡੋ ਆ ਫੜ ਆਪਣਾ ਪਲੇਡੋ।
Squishy Play-Doh.
ਸਕੂਸ਼ੀ ਤੇ ਪਲੇਡੋ। ਚੱਲੀਏ ਵੇ ਹੁਣ ਅਸੀਂ ਪੈਸੇ ਦਈਏ ਇਹਨਾਂ ਨੂੰ, ਬਿੱਲ ਕਰਾਈਏ ਤੇ ਚੱਲੀਏ ਅਸੀਂ। ਸ਼ੈਂਪੂ ਸ਼ੈਂਪੂ ਇੱਧਰ। ਆ ਦਵਾਈਆਂ ਦਵਾਈਆਂ ਵੀ ਇੱਥੋਂ ਮਿਲਦੀਆਂ ਬਈ।
Donation for Red Cross. $162.75.
Okay.
Walmart card apply ਕਰਵਾਣਾ ਹੈ?
ਉਹ ਤਾਂ ਹੈਗਾ ਸਭ ਤੋਂ ਆਲਰੇਡੀ।
मुझे भूख लग रही है, चॉकलेट की ला दो।
$162 ਦਾ ਆਇਆ ਜੀ ਸਮਾਨ ਸਾਰਾ। ਹੁਣ ਅਸੀਂ ਜਾ ਰਹੇ ਹਾਂ। ਇੱਥੇ ਤੁਸੀਂ ਆਪ ਵੀ ਬਿੱਲ ਕਰਾ ਸਕਦੇ ਆ ਕੰਪਿਊਟਰ ਤੇ। ਉੱਥੇ ਵੀ ਜਰਾ ਕਾਹਲੀ ਕਾਹਲੀ ਹੋਏ ਆ, ਕੱਟ ਲੈਂਦੇ ਅਗਲੇ ਪੈਸੇ, ਤਾਂ ਕਰਕੇ ਆਪਾਂ ਆਹ ਟਾਈਮ ਹੋਟਲ ਆ ਵਿੱਚ ਛੋਟਾ ਜਿਹਾ। ਦੇਖ ਲਓ ਕੈਮਰੇ ਸਕਰੀਨਾਂ ਚੱਲਦੀਆਂ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।